SMZ news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਭੁਪਿੰਦਰ ਸਿੰਘ। ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਖਾਧੀ ਹੋਈ ਮਠਿਆਈ ਕਿਤੇ ਤੁਹਾਡੀ ਜਾਨ ਨੂੰ ਜੋਖਮ ਦੇ ਵਿੱਚ ਨਾ ਪਾ ਦੇਵੇ ਜਾਂ ਤੁਹਾਨੂੰ ਕਿਸੇ ਬਿਮਾਰੀ ਨੂੰ ਸੱਦਾ ਨਾ ਦੇ ਦੇਵੇ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਮਠਿਆਈ ਵੱਡੇ ਪੱਧਰ ਤੇ ਬਣਦੀ ਹੈ ਅਤੇ ਕਿਤੇ ਨਾ ਕਿਤੇ ਸਫਾਈ ਨੂੰ ਲੈ ਕੇ ਦੁਕਾਨਦਾਰਾਂ ਦੇ ਵੱਲੋਂ ਕਮੀ ਪੇਸ਼ੀ ਰਹਿ ਜਾਂਦੀ ਹੈ। ਅਜਿਹੇ ਦੇ ਵਿੱਚ ਇੱਕ ਮਾਮਲਾ ਕਪੂਰਥਲਾ ਤੋਂ ਸਾਹਮਣੇ ਆਇਆ, ਜਿੱਥੇ ਇੱਕ ਦੁਕਾਨਦਾਰ ਦੇ ਵੱਲੋਂ ਖੁੱਲੇ ਦੇ ਵਿੱਚ ਮਠਿਆਈਆਂ ਲਗਾਈਆਂ ਗਈਆਂ ਹੁੰਦੀਆਂ ਹਨ ਅਤੇ ਉਹਨਾਂ ਮਠਿਆਈਆਂ ਦੇ ਉੱਤੇ ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ ਕਿ ਮੱਖੀਆਂ ਦਾ ਰਾਜ ਹੋਇਆ ਪਿਆ ਹੁੰਦਾ, ਕਿਉਂਕਿ ਮੱਖੀਆਂ ਹਰ ਪਾਸੇ ਬੈਠੀਆਂ ਹੁੰਦੀਆਂ ਹਨ। ਜਦੋਂ ਇਸ ਮਾਮਲੇ ਨੂੰ ਲੈ ਕੇ ਉਸ ਦੁਕਾਨਦਾਰ ਦੇ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਸ ਦੁਕਾਨਦਾਰ ਨੇ ਇਹ ਕਹਿ ਕੇ ਪੱਲਾ ਛੁਡਵਾ ਲਿਆ ਕਿ ਇਹ ਉਹਨਾਂ ਦੇ ਨੌਕਰਾਂ ਦੀ ਗਲਤੀ ਹੈ, ਪਰ ਉਹ ਇਸ ਗਲਤੀ ਨੂੰ ਧਿਆਨ ਦੇ ਵਿੱਚ ਰੱਖਣਗੇ ਅਤੇ ਅੱਗੇ ਤੋਂ ਅਜਿਹਾ ਨਹੀਂ ਹੋਵੇਗਾ। ਉੱਥੇ ਇਸ ਮਾਮਲੇ ਲੈ ਕੇ ਜਦੋਂ ਸੰਬੰਧਿਤ ਵਿਭਾਗ ਦੇ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਦੇ ਵੱਲੋਂ ਕੈਮਰੇ ਦੇ ਅੱਗੇ ਕੁਝ ਵੀ ਬੋਲਣ ਤੋਂ ਇਨਕਾਰ ਕਰ ਦਿੱਤਾ।
ਹਾਂਜੀ ਸਰ, ਕੀ ਨਾਮ ਤੁਹਾਡਾ?
ਮੇਰਾ ਨਾਂ ਕਮਲਦੀਪ ਜੀ।
ਇਹ ਕਿੱਥੇ ਤੁਸੀਂ ਆਪਣੀ ਦੁਕਾਨ ਕਰਦੇ ਆ ਔਰ ਕਾਹਦੀ ਤੁਹਾਡੀ ਦੁਕਾਨ ਆ?
ਹਾਂਜੀ, ਦੁਕਾਨ ਮਠਿਆਈ ਦੀ।
ਔਰ ਕਿੱਥੇ ਕਰਦੇ ਆ?
ਪਡਾਲਪੇਟ ਜੀ।
ਤੁਹਾਡੀ ਇੱਕ ਵੀਡੀਓ ਵਾਇਰਲ ਹੋ ਰਹੀ ਆ ਜਿਸ ਵਿੱਚ ਤੁਹਾਡੀ ਮਠਿਆਈ ਤੇ ਹਜ਼ਾਰਾਂ ਹੀ ਮੱਖੀਆਂ ਭਿਣਕ ਰਹੀਆਂ, ਉਹ ਕਿਉਂ ਇਹ ਜਿਹੜੀ ਅਣਗਹਿਲੀ ਤੁਹਾਡੇ ਵੱਲੋਂ ਕਿਉਂ ਕੀਤੀ ਗਈ?
ਇਹ ਦੀਵਾਲੀ 'ਤੇ ਕਿਤੇ ਫੋਟੋ ਖਿੱਚ ਲਈ ਹੋਊਗੀ ਤੇ ਢਕਿਆ ਦਾ ਸਮਾਨ ਪੂਰਾ ਹੈ ਸਾਡੇ, ਸਫਾਈ ਕਿਤੇ ਬਹਿ ਗਈ ਹੋਊਗੀ, ਮਾੜੀ ਮੋਟੀ ਹੋ ਗਿਆ, ਗਲਤੀ ਹੋ ਗਈ, ਮੈਂ ਅਣਜਾਣੇ 'ਚ ਹੋ ਗਿਆ ਹੋਊਗਾ ਵਰਕਰਾਂ ਤੋਂ।
ਅਣਜਾਣੇ 'ਚ ਕਿਤੇ
ਇਹੋ ਹੀ ਗੱਲ ਹੋਣੀ ਹੈ, ਅਸੀਂ ਗਲਤੀ ਮੰਨਦੇ ਹਾਂ ਜਿਹੜੀ ਹੋ ਗਈ ਆ, ਠੀਕ ਹੈ।
ਉਹਨਾਂ ਦੀ ਮਾਫੀ ਅਸੀਂ ਚਾਹੁੰਦੇ ਹਾਂ।
ਜਿਹੜੇ ਸਰਕਾਰੀ ਨਿਯਮ ਆ ਉਹਨਾਂ ਮੁਤਾਬਕ ਤੁਹਾਡੇ ਵੱਲੋਂ ਸਫਾਈ ਦਾ ਖਿਆਲ ਰੱਖਿਆ ਜਾਂਦਾ?
ਸਫਾਈ ਦਾ ਪੂਰਾ ਰੱਖੀਦਾ ਹੈ। ਹਾਂਜੀ, ਸਫਾਈ ਰੱਖ।
ਫੂਡ ਸੇਫਟੀ ਦਾ ਲਾਇਸੈਂਸ ਹੈਗਾ ਤੁਹਾਡੇ ਕੋਲ?
ਹਾਂਜੀ ਹਾਂਜੀ, ਲਾਇਸੈਂਸ ਹੈਗਾ ਹੈ ਪਹਿਲਾਂ ਹੀ।
ਅੱਗੇ ਤੋਂ ਬਿਲਕੁਲ ਖਿਆਲ ਰੱਖੋਗੇ?
ਹਾਂਜੀ ਹਾਂਜੀ, ਬਿਲਕੁਲ ਖਿਆਲ ਰੱਖਾਂਗੇ, ਕੋਈ ਗੱਲ ਨਹੀਂ। ਅੱਗੇ ਵੀ ਰੱਖੀਦਾ, ਹੋਰ ਰੱਖਾਂਗੇ, ਢੱਕ ਕੇ ਰੱਖੀਦਾ, ਫਿਰ ਵੀ ਬਹਿ ਗਈ ਹੋਊਗੀ। ਗਰਮ ਮਠਿਆਈ, ਹਾਂ, ਜਾਲੀਆਂ ਪਾਈਆਂ।
ਕਾਫੀ ਜਾਲੀਆਂ ਇਹਨਾਂ ਨੇ ਉੱਤੇ ਪਾਈਆਂ ਹੋਈਆਂ ਸੀਗੀਆਂ।
ਹਾਂ।
ਚਲੋ ਕਿਤੇ ਅਚਾਨਕ ਕਿਤੇ ਨਹੀਂ ਇਹਨਾਂ ਦੀ ਨਿਗਾਹ ਪਈ, ਚਲੋ ਹੋ ਸਕਦਾ ਕਿਤੇ ਵਰਕਰਾਂ ਕੋਲ ਹੋ ਗਿਆ ਹੋਵੇ। ਚਲੋ ਨਹੀਂ, ਇਹਨੇ ਕਾਫੀ ਚਿਰਾਂ ਤੋਂ ਇਹ ਕੰਮ ਕਰ ਰਹੇ ਆ, ਸੇਵਾ ਕਰਨ ਡਏ ਆ।
SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।